ਸਤਿ ਸ਼੍ਰੀ ਅਕਾਲ ਮਿੱਤਰੋ, ਆਸ ਕਰਦੇ ਹਾਂ ਕਿ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਤੇ ਮਿੱਤਰੋ, ਅੱਜ ਜਾ ਰਹੇ ਹਾਂ ਆਪਾਂ ਊਨੇ ਹਿਮਾਚਲ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੁਸੀਂ ਜੁੜੇ ਰਹੋ, ਪਿਆਰ ਤੇ ਸਤਿਕਾਰ ਦਿਓ। ਕੋਈ ਨਾ, ਕਮੈਂਟ ਮਾੜਾ ਵੀ ਵੀਰ ਕਰੋਗੇ ਤੇ ਚੱਲ ਜਾਣਾ, ਕੋਈ ਚੱਕਰ ਨਹੀਂ ਆ। ਵੇਖੋ ਘੈਂਟ ਘੈਂਟ ਪਹਾੜੀਆਂ। ਪਹਿਲਾ ਦਿਨ ਵਾ ਅੱਜ ਬੋਲਣ ਦਾ। ਵਾਧਾ ਘਾਟਾ ਹੋਏ ਤੇ ਮਾਫ ਕਰਿਓ। ਲਓ ਬਈ ਮਿੱਤਰੋ, ਸਾਡੇ ਤੇ ਗ੍ਰੀਨਰੀ ਖਤਮ ਹੁੰਦੀ ਜਾਂਦੀ ਆ ਤੇ ਹਿਮਾਚਲ 'ਚ ਫੁੱਲ ਗ੍ਰੀਨਰੀ ਆ। ਤੀਆਂ ਲੱਗੀਆਂ ਪਈਆਂ ਬਾਬਾ ਜੀ, ਵੇਖੋ ਰੰਗ ਲੱਗੇ ਪਏ ਆ। ਓਏ ਹੋਏ ਹੋਏ। ਵੀਡੀਓ ਦੇ ਨਾਲ ਬਣੇ ਰਹੋ ਵੀਰ ਜੀ। ਆਉਣਾ ਆਉਣਾ ਅੱਗੇ ਕੱਖ ਨਹੀਂ, ਬਸ ਇਦਾਂ ਹੀ ਪਹਾੜ ਪਹੂੜੀ ਆਉਣੇ ਜੇ, ਐਵੇਂ ਨਾ ਕਿਹੋ ਕਿ ਕੋਹ ਲਿਆਉਣਾ ਇਹਨਾਂ ਨੇ।
ਅੱਗੇ ਕੋਈ ਸੱਪ ਨਹੀਂ।
ਕੋਈ ਭਰਾਵਾ ਸੱਪ ਨਹੀਂ ਨਿਕਲਣਾ। ਬਸ ਤੁਸੀਂ ਵੀ ਨਜ਼ਾਰੇ ਲਓ, ਵੇਖੀ ਜਾਓ ਤੇ ਅਸੀਂ ਵਿਖਾਈ ਜਾਣਾ ਵਾ। ਤੇ
ਐਵੇਂ ਕਿਤੇ ਸਾਡੇ ਚ ਕਦੇ ਕੰਮ ਨਾ ਛੱਡਿਓ। ਹਾਂ। ਉਹ ਵੀ ਨਾਲ ਨਾਲ ਕਰੋ।
ਹਾਂ, ਨਾਲੋਂ ਨਾਲ ਭਾਈ ਆਪਣਾ ਕੰਮ ਵੀ ਕਰੀ ਜਾਓ, ਵੇਖੀ ਜਾਓ ਸਾਨੂੰ ਕੋਈ ਨਾ। ਜੇ ਤੁਹਾਨੂੰ ਘੈਂਟ ਲੱਗਦਾ ਤੇ ਵੇਖੋ ਭਰਾਵਾ।
ਪਰ ਰਿਕੁਐਸਟ ਹੀ ਆ ਕਿ ਵੇਖਿਓ, ਕਿਉਂਕਿ ਸਾਡਾ 60,000 ਵਾਚ ਟਾਈਮ ਨਹੀਂ ਪੂਰਾ ਹੋਣ ਡਿਆ, ਤੇ ਉਹ ਭਰਾਵਾ ਕਰਵਾ ਦਿਓ, ਕਿਉਂਕਿ ਤੁਹਾਡੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਆ, ਤੇ ਤੁਸੀਂ ਸਹਿਯੋਗ ਦਿਓਗੇ ਤੇ
ਮੈਨੂੰ ਤਾਂ ਤਰਲਾ ਹੀ ਆ ਸਾਡੀ ਦਾ।
ਹਾਂ, ਬਸ ਜੀ, ਸਹਿਯੋਗ ਦਿਓ ਤੇ ਅਸੀਂ ਵੀ ਕਿਤੇ ਪੈਰਾਂ ਤੇ ਸਟੈਂਡ ਹੋ ਜਾਂਗੇ। ਕਰਿਓ ਕਿਰਪਾ ਪਿਆਰੀ ਸਾਧ ਸੰਗਤ ਜੀ।
ਬਜਰੰਗ ਧਾਮ।
ਲਓ ਜੀ, ਆ ਗਿਆ ਹਿਮਾਚਲ।
ਤਾਂ ਲਓ ਜੀ, ਹੁਣ ਹਿਮਾਚਲ ਦੀ ਸਭ ਤੋਂ ਪਹਿਲੀ ਚੁੰਗੀ ਵਿਖਾਉਣੇ ਤੁਹਾਨੂੰ, ਜੋ ਨਜਾਇਜ਼ ਲੱਗਦੀ ਹੈ।
ਹਾਂ, ਸੈਰ। ਹਾਂ, ਜਿਹੜੀ 40-50 ਦੀ ਕੱਟਦੇ ਆ।
ਜਿਹਨੂੰ ਜੀ ਦੇਣ ਨੂੰ ਜਮਾ ਰਾਤੀ ਰੂਹ ਨਾ ਕਰੇ।
ਹਾਂ, ਬਸ ਧੱਕਾ ਹੀ ਆ ਜੀ।
ਖੁਸ਼ਖਬਰੀ ਮੈਂ ਤੇਰੇ ਨਾਲ ਦੀ।
ਤੇ ਉਹ ਬੁਲਾਏ, ਤੈਨੂੰ ਬੜੇ ਗਾਣੇ ਸੁੱਝਦੇ ਆ, ਹੈਂ?
ਜਦ ਵੀ ਤਾਂ ਬੋਲਦੀ ਹੈ।
ਬੋਲ ਬੋਲ ਭਰਾਵਾ, ਤੂੰ ਵੀ ਬੋਲ ਲਾ।
ਅੰਤਾਕਸ਼ਰੀ ਖੇਡਣ ਲੱਗ ਜਾਓ।
ਇਹ ਕਿਹੜਾ ਗਾਣਾ ਗਾਉਣ ਡਿਆ, ਖੁਸ਼ਖਬਰੀ ਤੇਰੇ ਨਾਲ ਦੀ?
ਅੰਤਾਕਸ਼ਰੀ ਖੇਡਣ ਲੱਗ ਜਾਓ ਦੋਵੇਂ ਜਣੇ।
ਆਹ। ਲਓ ਬਈ, ਗਾੜੀ ਹਰਿਆਣਾ ਜਾ ਰਹੀ ਆ।
ਗੱਡੀ ਹੈਗੀ ਜੇ 7 ਸੀਟਰ, ਤੇ ਜੇ ਇਹ ਚੋਂ ਕੱਢ ਕੇ ਵੇਖੀਏ ਤੇ ਘੱਟੋ ਘੱਟ 11 ਜਣੇ ਨਿਕਲਣੇ ਜੇ।
ਹਾਂ।
ਛੋਟੇ ਵੱਡੇ ਪਾ ਕੇ।
15 ਵੀ ਹੋ ਸਕਦੇ। ਓਏ ਹੋਏ ਹੋਏ। ਵੇਖੋ ਘੈਂਟ ਘੈਂਟ ਪਹਾੜੀਆਂ। ਤੇ ਗਾੜੀ ਮਿੱਤਰੋ ਕੈਂਪਿੰਗ ਚਾਲੂ ਕਰਨੀ ਆਪਾਂ, ਤੇ ਬਣੇ ਰਹੋ ਭਰਾਵਾ।
ਤੰਬੂ ਆਪਾਂ ਗੱਡੀ 'ਚ ਰੱਖਿਆ।
ਹਾਂ।
ਲਾਉਣ ਦਾ ਬਸ ਸਮਾਜ ਨਹੀਂ ਹੈ। ਇੱਕ ਤਾਂ ਸੱਜਣੋ, ਇਹ ਜਦੋਂ ਸਾਨੂੰ
ਆ ਗਈ। ਹਾਂ, ਪਹਿਲਾ ਲੁੱਟਣ ਦਾ।
ਲੁਟੇਰੇ ਆ ਗਏ ਭਾਜੀ।
ਆ ਗਿਆ।
ਲੱਗੇ ਆ ਹੁਣ ਸਾਨੂੰ।
ਸੱਜਣੋ, ਬਸ ਸਰਕਾਰੀ ਕਾਰਡ ਘਰੇ ਰਹਿ ਗਿਆ, ਨਹੀਂ ਤਾਂ ਅਸੀਂ ਰੋਕਣੀ ਨਹੀਂ ਸੀ।
ਹਾਂ। ਹਾਂਜੀ ਮਿੱਤਰੋ, ਚਾਹ ਲਈ ਪੀ ਤੇ ਅੱਗੇ ਤੁਰ ਪਏ ਆ ਫੇਰ ਆਪਾਂ। ਤੇ ਲਓ ਨਜ਼ਾਰੇ ਫੇਰ ਵਿਊ ਦੇ। ਕੋਲ ਆ ਜਾ, ਮੈਨੂੰ ਲੱਗਦਾ ਉਦਾਂ ਪਲਟਾ ਦੇਣਾ ਈ।
ਨਹੀਂ, ਨਹੀਂ।
ਜਿਹੜੇ ਹਿਸਾਬ ਨਾਲ ਕੱਟ ਕੇ।
ਮੈਨੂੰ ਤਾਂ ਨੀਂਦ ਹੀ ਬੜੀ ਖਰਾਬ ਹੋ ਗਈ।
ਹਾਂ, ਤੇਰੀ ਨੀਂਦ ਖਰਾਬ ਹੋ ਗਈ।
ਤੂੰ ਸੌਣਾ ਹੈ? ਹੈਂ ਬਈ?
ਧਿਆਨ ਨਾਲ ਬ੍ਰੇਕ ਮਾਰੋ।
ਬ੍ਰੇਕ ਤਾਂ ਲਾਈ ਨਹੀਂ, ਇਹ ਤਾਂ ਮੋਡ ਹੀ ਚੱਲਣ ਦੇ ਆ।
ਇਤਨਾ ਮੈਂ ਥੱਲੇ ਆ।
ਓਏ ਹੋਏ, ਗਾੜੀ ਹੁਣ ਪੂਰਾ ਪਹਾੜੀ ਏਰੀਆ ਚਾਲੂ ਹੋਣਾ, ਵੇਖੀ। ਬਹੁਤ ਪਹਾੜੀ ਆ ਉੱਥੇ ਗਾਂਹ।
ਧੁੱਪ ਤੇ ਸੁੱਤੀ ਅੱਜ ਵਾ।
ਹਾਂ।
ਆਊ ਕਿਸੇ ਬੰਨੇ।
ਕੱਲ ਵੀ ਬਹੁਤ ਗਰਮੀ ਸੀ। ਮੇਰੇ
ਕੱਲ 37-38 ਟੈਂਪਰੇਚਰ ਸੀਗਾ।
ਮੇਰੇ ਸਿਰ ਚੋਂ ਦਰਦ ਨਿਕਲ ਰਿਹਾ ਸੀ ਕੱਲ।
ਕੱਲ 37-38 ਪੂਰਾ ਟੈਂਪਰੇਚਰ ਸੀ। ਆ ਵੈਸੇ ਮੰਦਰ ਮੁੰਦਰ ਹੈ ਵੈਸੇ ਜਗ੍ਹਾ।
ਲਓ ਬਈ ਮਿੱਤਰੋ, ਵੇਖੋ ਸ਼ਹਿਰ ਊਨਾ।
ਬਸ ਸਿੱਧਾ ਜਾਣਾ ਨਾ?
ਆਪਾਂ ਸਿੱਧਾ ਹੀ ਜਾਣਾ। ਬਾਹਰ ਦੀ ਐਂਟਰੀ ਆ ਸਿੱਧੀ।
ਹੁਣ ਬਈ ਖਤਮ ਜੇ ਸ਼ਹਿਰ।
ਭਾਜੀ, ਕਰ ਲਓ ਸਾਈਡ ਤੇ।
ਕਹਿੰਦਾ ਹੁਣ ਭਾਜੀ ਖਤਮ ਜੀ ਸ਼ਹਿਰ।
ਹਾਂ।
ਹੁਣ ਅਸੀਂ ਸ਼ਹਿਰੋਂ ਬਾਹਰ।
ਬੀਮਾ ਕਰਾ ਲਿਆ।
ਪੰਜਾਬ ਇਹ 8 ਹੈਗਾ ਵਾ, ਜਲੰਧਰ ਦਾ ਨਹੀਂ 8?
PB 08, ਹਾਂ।
ਜਲੰਧਰ ਦਾ ਵਾ ਨਾ?
ਜਲੰਧਰ।
7 ਹੁਸ਼ਿਆਰਪੁਰ ਤੇ 10 ਹੈਗਾ ਲੁਧਿਆਣਾ।
6 ਗੁਰਦਾਸਪੁਰ।
6 ਆ, 6 ਗੁਰਦਾਸਪੁਰ। ਇਹ ਵੀ ਵੇਖ ਲਾ, ਸਾਰੀਆਂ ਚੀਜ਼ਾਂ ਹੌਲੀ ਹੌਲੀ ਬੰਦੇ ਨੂੰ ਪਤਾ ਲੱਗਦੀਆਂ।
18 ਬਟਾਲੇ ਦਾ, ਇੱਥੋਂ ਬਟਾਲੇ ਦਾ, ਕਾਦੀਆਂ ਦਾ, ਬਟਾਲੇ ਦਾ।
18, 18 ਬਟਾਲਾ। ਮੇਰੇ ਕੋਲ 18 ਹੀ ਆ ਕਿ ਮੋਟਰਸਾਈਕਲ।
ਭਾਈ ਸਾਹਿਬ ਬਦਮਾਸ਼ੀ।
ਹਾਂ, ਬਟਾਲਾ ਵੇਖ ਕਿੱਦਾਂ ਚੌੜਾ ਹੋ ਗਿਆ ਹੁਣ ਇਹਦੇ ਇੱਕ।
ਸੱਜਣੋ, ਮੀਂਹ ਦੇ ਪੂਰੇ ਪੂਰੇ ਸਵਾਦ ਨੇ।
ਹਾਂ।
ਮੋਟਰਸਾਈਕਲ ਤੇ ਜਾਂਦੇ ਜੇ PB 8 ਵਾਲੇ।
ਹਾਂ। ਬਾਹਲੀ
ਟੀ-ਸ਼ਰਟਾਂ ਪਾਈਆਂ ਲਾਲ ਤੇ ਖੰਭ ਨਿਕਲੇ ਮੁੰਡੇ ਦੇ ਬਾਹਰ ਨੂੰ।
ਹਾਂ। ਬਾਹਲੀ ਗਰਮੀ ਸੀ ਤੇ ਬਦਲੋ ਬਦਲੀ ਕਰਤਾ ਈ ਉਹ ਸਾਰਾ ਕੁਝ।
ਬਾਬਾ ਮੀਂਹ ਪਾ ਦੇ।
ਹਾਂ।
ਬੱਦਲ ਲਗਾ।
ਲਿਆ, ਲਿਆ ਦੇ।
ਵੇਖੋ ਗੋਭੀ, ਗੋਭੀ ਬਹੁਤ ਤਗੜੀ ਹੋ ਗਈ। ਇਹ ਅਸੀਂ ਆ ਪਿਛਲੀ ਵਾਰ ਵੇਖੀ ਥੋੜੀ ਸੀ, ਮਤਲਬ ਛੋਟੀ ਛੋਟੀ।
ਸਪੋਰਟ ਡਿਮੋ ਪਈ ਜੀ ਇਹਨੂੰ।
ਅੱਛਾ, ਇਹ ਲਾਈ ਉਹਨਾਂ ਨੇ ਆ ਖੇਤੀਬਾੜੀ ਵਾਲਿਆਂ ਨੇ।
ਲਵਾਈ ਆ।
ਆਹੋ, ਮਹਿਕਮੇ ਵਾਲਿਆਂ ਨੇ ਇਹ ਲਵਾਈ ਆ।
ਗੋਭੀ ਫੇਰ ਆ ਗਈ।
ਬਹੁਤ ਗੋਭੀ। ਇਧਰ ਆਲੂ ਦੀ ਖੇਤੀ ਹੁਣ ਚਾਲੂ ਆ। ਆਲੂ ਤੇ ਚਾਲੂ ਖੇਤੀ।